ਪਾਠ 14ਵਾਂ, ਮਿੰਨੀ ਪੇਂਡੂ ਉਲੰਪਿਕ ਖੇਡਾਂ। ਉਦੇਸ਼: ਪੰਜਾਬ ਵਿੱਚ ਖੇਡੀਆਂ ਜਾਣ ਵਾਲੀਆਂ ਪੁਰਾਤਨ ਖੇਡਾਂ ਅਤੇ ਖੇਡਾਂ ਨਾਲ ਪੰਜਾਬੀਆਂ ਦੇ ਗੂੜ੍ਹੇ ਰਿਸ਼ਤੇ ਸੰਬੰਧੀ ਜਾਣਕਾਰੀ। ਨਾਚ ਅਤੇ ਖੇਡਾਂ ਕਿਸੇ ਵੀ ਪ੍ਰਾਂਤ, ਇਲਾਕੇ ਜਾਂ ਦੇਸ਼ ਦਾ ਅਨਿੱਖੜਵਾਂ ਅੰਗ ਹਨ। ਇਹਨਾਂ ਦੁਆਰਾ ਜਿੱਥੇ ਕਿਸੇ ਇਲਾਕੇ ਦੀ ਭੂਗੋਲਿਕ ਸਥਿਤੀ, ਰਹਿਣੀ ਬਹਿਣੀ ਅਤੇ ਮੇਲ ਮਿਲਾਪ ਦਾ ਸਹਿਜੇ ਹੀ ਅੰਦਾਜ਼ਾ ਲਗਾਇਆ ਜਾ ਸਕਦਾ ਹੈ, ਉੱਥੇ ਉਹਨਾਂ ਦੁਆਰਾ ਉਸ ਧਰਤੀ ਦਾ ਇਤਿਹਾਸ ਵੀ ਰੂਪਮਾਨ ਹੁੰਦਾ ਹੈ। ਪੰਜਾਬ ਦੀ ਧਰਤੀ ਅਲਬੇਲੇ, ਖੁੱਲ੍ਹੇ ਸੁਭਾਅ ਵਾਲੇ ਮਿਹਨਤਕਸ਼ ਲੋਕਾਂ ਦੀ ਧਰਤੀ ਹੈ। ਇਸ ਧਰਤੀ ਦਾ ਚਾਹੇ ਕੋਈ ਲੋਕ ਨਾਚ ਹੋਵੇ ਜਾਂ ਖੇਡਾਂ, ਸਭ ਵਿੱਚ ਉਤਸ਼ਾਹ ਅਤੇ ਬਲ ਦਾ ਪ੍ਰਦਰਸ਼ਨ ਸਹਿਜੇ ਹੀ ਵੇਖਿਆ ਜਾ ਸਕਦਾ ਹੈ। ਪੰਜਾਬੀਆਂ ਦੇ ਅਜਿਹੇ ਹੀ ਅਲਬੇਲੇ ਸੁਭਾਅ ਦੀ ਝਲਕ ਕਿਲ੍ਹਾ ਰਾਏਪੁਰ ਦੇ ਖੇਡ ਮੇਲੇ ਵਿੱਚ ਵੇਖਣ ਨੂੰ ਮਿਲਦੀ ਹੈ। ਇਹ ਖੇਡ ਮੇਲਾ ਪੰਜਾਬ ਦੇ ਖੇਡ ਮੇਲਿਆਂ ਵਿੱਚੋਂ ਸਭ ਤੋਂ ਵੱਡਾ ਖੇਡ ਮੇਲਾ ਹੈ। ਇਸ ਖੇਡ ਮੇਲੇ ਨੂੰ ਮਿੰਨੀ ਪੇਂਡੂ ਉਲੰਪਿਕ ਖੇਡਾਂ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਇਹ ਖੇਡਾਂ ਸੰਨ 1933 ਵਿੱਚ ਸ਼ੁਰੂ ਹੋਈਆਂ ਸਨ। ਆਪਣੀ ਪਲੈਟੀਨਮ ਜੁਬਲੀ ਮਨਾ ਚੁੱਕਿਆ ਇਹ ਖੇਡ ਮੇਲਾ ਇੰਨਾ ਪ੍ਰਸਿੱਧ ਹੈ ਕਿ ਵਿਦੇਸ਼ਾਂ ਵਿੱਚ ਰਹਿੰਦੇ ਸਿਰਫ ਭਾਰਤੀ ਹੀ ਨਹੀਂ, ਵਿਦੇਸ਼ੀ ਸੈਲਾਨੀ ਵੀ ਇਹ ਖੇਡਾਂ ਵੇਖਣ ਲਈ ਉਚੇਚੇ ਤੌਰ ਤੇ ਆਉਂਦੇ ਹਨ। ਕਿਲ੍ਹਾ ਰਾਏਪੁਰ ਵਿੱਚ ਖੇਡੀਆਂ ਜਾਣ ਵਾਲੀਆਂ ਇਹਨਾਂ ਖੇਡਾਂ ਤੋਂ ਪੰਜਾਬੀਆਂ ਦੀ ਰੋਜ਼ਾਨਾ ਜ਼ਿੰਦਗੀ ਅਤੇ ਮਿਹਨਤਕਸ਼ ਹੋਣ ਦਾ ਸਹਿਜੇ ਹੀ ਅੰਦਾਜ਼ਾ ਲੱਗ ਜਾਂਦਾ ਹੈ। ਪ੍ਰਿੰਸੀਪਲ ਸਰਵਨ ਸਿੰਘ ਆਖਦੇ ਹਨ, ਜੇ ਕਿਸੇ ਨੇ ਪੰਜਾਬ ਦੀ ਰੂਹ ਦੇ ਦਰਸ਼ਨ ਕਰਨੇ ਹੋਣ ਤਾਂ ਉਹ ਢੁਕਵਾਂ ਮੌਕਾ ਹੁੰਦਾ ਹੈ। ਇੱਥੇ ਪੰਜਾਬ ਗਾਉਂਦਾ ਹੈ, ਨੱਚਦਾ ਹੈ, ਖੇਡਦਾ ਹੈ, ਧੁੰਮਾਂ ਪਾਉਂਦਾ ਹੈ। ਕਿਸੇ ਪਾਸੇ ਦੌੜਾਂ ਹੋ ਰਹੀਆਂ ਹਨ, ਕਿਸੇ ਪਾਸੇ ਕਬੱਡੀ ਪੈਂਦੀ ਹੈ ਅਤੇ ਕਿਸੇ ਪਾਸੇ ਭੰਗੜਾ ਪੈ ਰਿਹਾ ਹੈ। ਇਸ ਮੇਲੇ ਵਿੱਚ ਹੋਣ ਵਾਲੀਆਂ ਖੇਡਾਂ ਇਸ ਤਰ੍ਹਾਂ ਦੀਆਂ ਹਨ ਜਿਸ ਦੇ ਲਈ ਕੋਈ ਵਿਸ਼ੇਸ਼ ਅਭਿਆਸ ਦੀ ਜ਼ਰੂਰਤ ਨਹੀਂ, ਸਗੋਂ ਕਿਸਾਨਾਂ, ਮਿਹਨਤੀ ਕਿਰਤੀਆਂ ਦੇ ਕੰਮਾਂ ਦੁਆਰਾ ਇਸ ਦਾ ਅਭਿਆਸ ਆਪ ਮੁਹਾਰੇ ਹੋ ਜਾਂਦਾ ਹੈ। ਚਾਹੇ ਬੈਲ ਗੱਡੀਆਂ ਦੇ ਦੌੜ ਮੁਕਾਬਲੇ ਹੋਣ, ਘੋੜਾ ਦੌੜ ਜਾਂ ਊਂਠਾਂ ਦੀ ਦੌੜ, ਸਭ ਉਹਨਾਂ ਦੀ ਆਪਣੇ ਪਸ਼ੂਆਂ ਨਾਲ ਆਪਣੇ ਬੱਚਿਆਂ ਵਰਗੇ ਰਿਸ਼ਤੇ ਹੋਣ ਦੀ ਹਾਮੀ ਭਰਦੇ ਹਨ। ਮੇਲੇ ਵਿੱਚ ਕਿਸਾਨ ਆਪਣੇ ਪਸ਼ੂਆਂ ਨੂੰ ਖੂਬ ਸਜਾ ਕੇ ਲਿਆਉਂਦੇ ਹਨ। ਉਹਨਾਂ ਦੀ ਤਾਕਤ ਨੂੰ ਖਿਆਲ ਵਿੱਚ ਰੱਖਦੇ ਹੋਏ ਉਹਨਾਂ ਦੀ ਵਧੀਆ ਖੁਰਾਕ ਵੱਲ ਉਚੇਚਾ ਧਿਆਨ ਦਿੰਦੇ ਹਨ। ਫਿਰ ਇਹਨਾਂ ਦੌੜਾਂ ਵਿੱਚ ਭਾਗ ਲੈਂਦੇ ਕਿਸਾਨਾਂ ਦੀ ਆਪਣੇ ਪਸ਼ੂ ਨਾਲ ਆਪਸੀ ਤਾਲਮੇਲ ਅਤੇ ਇੱਕ ਦੂਜੇ ਨੂੰ ਸਮਝਣ ਦੀ ਸ਼ਕਤੀ ਦਾ ਸਹੀ ਨਮੂਨਾ ਪੇਸ਼ ਹੁੰਦਾ ਹੈ। ਦੂਜੇ ਪਾਸੇ ਛਿੰਝ ਪਾਉਂਦੇ ਨੌਜਵਾਨਾਂ ਦੇ ਚਮਕਦੇ ਸੁਡੌਲ ਸਰੀਰ ਦੇਸ਼ ਤੇ ਬੁਰੀ ਨਜ਼ਰ ਪਾਉਣ ਵਾਲੇ ਵੈਰੀਆਂ ਦੇ ਦਿਲ ਨੂੰ ਦਹਿਲਾ ਕੇ ਰੱਖ ਸਕਦੇ ਹਨ। ਕਬੱਡੀ ਦੇ ਮੈਦਾਨ ਵਿੱਚ ਉਹਨਾਂ ਦੀ ਫੁਰਤੀ, ਚੁਕੰਨੇ ਰਹਿਣ, ਔਖੀਆਂ ਘੜੀਆਂ ਵਿੱਚ ਹਿੰਮਤ ਨਾ ਹਾਰਨ ਦੀ ਅਦਭੁਤ ਮਿਸਾਲ ਵੇਖਣ ਨੂੰ ਮਿਲਦੀ ਹੈ। ਕਿਲ੍ਹਾ ਰਾਏਪੁਰ ਦੀ ਖਿੱਚ ਦਾ ਮੁੱਖ ਕੇਂਦਰ ਤਾਂ ਪੁਰਾਤਨ ਖੇਡਾਂ ਹੀ ਹਨ। ਇਹਨਾਂ ਖੇਡਾਂ ਵਿੱਚ ਵਿਅਕਤੀਗਤ ਖੇਡਾਂ ਜਿਵੇਂ ਦੰਦਾਂ ਨਾਲ ਹਲ ਚੁੱਕਣਾ, ਗੱਤਕਾਬਾਜ਼ੀ, ਭਾਰ ਖਿੱਚਣਾ ਆਦਿ ਖੇਡਾਂ ਸ਼ਾਮਲ ਹਨ। ਪੰਜਾਬੀ ਇਹਨਾਂ ਖੇਡਾਂ ਨੂੰ ਸਾਰਾ ਸਾਲ ਉਡੀਕਦੇ ਹਨ।
ਐਥਲੈਟਿਕਸ ਵਿੱਚ ਬਜ਼ੁਰਗਾਂ ਦੀਆਂ ਦੌੜਾਂ ਵੀ ਵਿਸ਼ੇਸ਼ ਖਿੱਚ ਦਾ ਕਾਰਨ ਬਣਦੀਆਂ ਹਨ। ਖੇਡਾਂ ਦਾ Punjabi ਜੀਵਨ ਵਿੱਚ ਸਦਾ ਹੀ ਇੱਕ ਵਿਸ਼ੇਸ਼ ਸਥਾਨ ਰਿਹਾ ਹੈ। ਇਸੇ ਕਾਰਨ ਜਿੱਥੇ ਇਹਨਾਂ ਖੇਡਾਂ ਵਿੱਚ ਪੁਰਾਤਨ ਖੇਡਾਂ ਦੀ ਝਲਕ ਵੇਖਣ ਨੂੰ ਮਿਲਦੀ ਹੈ, ਉੱਥੇ ਹੀ ਟਰੈਕ ਦੌੜਾਂ, ਸਾਈਕਲ ਦੌੜਾਂ, ਮੋਟਰਸਾਈਕਲਾਂ ਦੇ ਸਟੰਟ, ਟਰੈਕਟਰ ਜਾਂ ਕਾਰਾਂ ਨੂੰ ਸਿਰਫ ਦੰਦਾਂ ਨਾਲ ਹੀ ਖਿੱਚ ਕੇ ਵਿਖਾਉਣਾ, ਜੁੱਡੋ, ਕਰਾਟੇ ਆਦਿ ਖੇਡਾਂ ਦੇ ਮੁਕਾਬਲੇ ਵੀ ਇਹਨਾਂ ਖੇਡਾਂ ਵਿੱਚ ਕਰਵਾਏ ਜਾਂਦੇ ਹਨ। ਇਸ ਖੇਡ ਮੇਲੇ ਵਿੱਚ ਆਪਣੀ ਰਾਸ਼ਟਰੀ ਖੇਡ ਹਾਕੀ ਨੂੰ ਵੀ ਬਹੁਤ ਮਾਣ ਪ੍ਰਾਪਤ ਹੈ। ਹਾਕੀ ਦੇ ਖੇਡ ਮੁਕਾਬਲੇ ਕਰਵਾਏ ਜਾਂਦੇ ਹਨ। ਇਸ ਹਾਕੀ ਦਾ ਸਨਮਾਨ ਇੱਕ ਖਾਲਸ 100 ਤੋਲੇ ਦਾ ਇੱਕ ਸੋਨੇ ਦਾ ਕੱਪ ਹੈ, ਪਰ ਸ਼ਰਤ ਇਹ ਹੈ ਕਿ ਇਹ ਕੱਪ ਉਸੇ ਟੀਮ ਨੂੰ ਮਿਲੇਗਾ ਜੋ ਲਗਾਤਾਰ 3 ਸਾਲ ਜੇਤੂ ਰਹੇ। ਅੱਜ ਤੱਕ ਦੋ ਦੋ ਵਾਰ ਤਾਂ ਕਈ ਟੀਮਾਂ ਜਿੱਤ ਚੁੱਕੀਆਂ ਹਨ, ਪਰ ਤਿੰਨ ਵਾਰ ਜੇਤੂ ਰਹਿ ਕੇ ਇਸ ਕੱਪ ਨੂੰ ਪ੍ਰਾਪਤ ਕਰਨ ਵਾਲੀ ਟੀਮ ਦੀ ਉਡੀਕ ਇਹ ਕੱਪ ਕਰ ਰਿਹਾ ਹੈ। ਇਹ ਖੇਡਾਂ ਪੂਰੀ ਤਰ੍ਹਾਂ ਪੇਂਡੂ ਜੀਵਨ ਨੂੰ ਸਮਰਪਿਤ ਹਨ। ਇਸ ਖੇਡ ਮੇਲੇ ਦੀਆਂ ਖੇਡਾਂ ਲਈ ਨਾ ਹੀ ਉਹਨਾਂ ਨੂੰ ਵਿਸ਼ੇਸ਼ ਕੋਚ ਤੋਂ ਸਿਖਲਾਈ ਲੈਣ ਦੀ ਜ਼ਰੂਰਤ ਹੁੰਦੀ ਹੈ ਤੇ ਨਾ ਹੀ ਆਪਣੇ ਆਪ ਨੂੰ ਤੰਦਰੁਸਤ ਰੱਖਣ ਲਈ ਕਿਸੇ ਜਿਮ ਜਾਣ ਦੀ ਜ਼ਰੂਰਤ ਹੁੰਦੀ ਹੈ। ਹਰ ਰੋਜ਼ ਤੇਜ਼ੀ ਨਾਲ ਖੇਤਾਂ ਵੱਲ ਵਧਦੇ ਕਦਮਾਂ ਦਾ ਕੋਈ ਟ੍ਰੈਡਮਿਲ ਕੀ ਮੁਕਾਬਲਾ ਕਰੇਗੀ ਅਤੇ ਕਦਮ ਗਿਣਨਾ ਤਾਂ ਉਹਨਾਂ ਲਈ ਮਜ਼ਾਕ ਵਾਲੀ ਗੱਲ ਹੈ। ਭਾਰੀਆਂ ਭਾਰੀਆਂ ਭਰੀਆਂ ਨੂੰ ਇੱਕ ਹੱਥ ਨਾਲ ਚੁੱਕ ਕੇ ਸਿਰ ਤੇ ਰੱਖਣਾ ਅਤੇ ਘਰ ਤੱਕ ਬਿਨਾਂ ਰੁਕਿਆਂ ਹੀ ਲੈ ਆਉਣਾ, ਭਾਰ ਚੁੱਕਣ ਦਾ ਅਭਿਆਸ ਇਸ ਤੋਂ ਵੱਧ ਹੋਰ ਕੀ ਹੋ ਸਕਦਾ ਹੈ? ਬਸ ਆਪਣੇ ਇਸੇ ਅਭਿਆਸ ਨੂੰ ਖਾਲੀ ਸਮੇਂ ਵਿੱਚ ਇੱਕ ਦੂਜੇ ਨਾਲ ਮੁਕਾਬਲੇ ਕਰਕੇ ਕੌਣ ਕਿੰਨਾ ਭਾਰ ਚੁੱਕ ਸਕਦਾ ਹੈ, ਉਹਨਾਂ ਅੰਦਰ ਇੱਕ ਵੱਖਰਾ ਹੁਨਰ ਭਰ ਦਿੰਦਾ ਹੈ, ਜਿਸ ਦੀ ਪਹਿਚਾਨ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਵਿੱਚ ਦੇਖਣ ਨੂੰ ਮਿਲਦੀ ਹੈ। ਕਿਲ੍ਹਾ ਰਾਏਪੁਰ ਦੀਆਂ ਖੇਡਾਂ ਨੇ ਭਾਰਤ ਦੇਸ਼ ਨੂੰ ਕਈ ਖਿਡਾਰੀ ਦਿੱਤੇ ਹਨ, ਜਿਨ੍ਹਾਂ ਨੇ ਏਸ਼ੀਆਈ ਅਤੇ ਓਲੰਪਿਕ ਖੇਡਾਂ ਵਿੱਚ ਵੀ ਭਾਰਤ ਦਾ ਨਾਮ ਰੌਸ਼ਨ ਕੀਤਾ ਹੈ। ਕੀ ਸਿੱਖਿਆ ਪੰਜਾਬ ਦੀਆਂ ਪੁਰਾਤਨ ਖੇਡਾਂ ਬਾਰੇ?